ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ ਚੈਨਲ ਨੂੰ ਅੰਮ੍ਰਿਤਸਰ ਦੇ ਥਾਣਾ ਇਸਲਾਮਾਬਾਦ ਖੇਤਰ ਵਿੱਚ ਦੋ ਧਿਰਾਂ ਵਿਚਾਲੇ ਹੋਈ ਤਕਰਾਰ ਤੋਂ ਲੈ ਕੇ ਹਿੰਸਕ ਰੂਪ ਧਾਰ ਲਈ ਹੈ। ਪੁਲਿਸ ਨੇ ਅਧਿਕਾਰੀਆਂ ਨੂੰ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਦੋਵੇਂ ਪੱਖਾਂ ਪਹਿਲਾਂ ਆਪਸ ਵਿੱਚ ਦੋਸਤ ਸਨ, ਪਰ ਕਿਸੇ ਗੱਲ ਨੂੰ ਲੈ ਕੇ ਝਗੜਾ ਲੜਾਈ ਵੱਧ ਗਈ, ਜਿਸ ਦੇ ਦੋਨੇ ਤਰ੍ਹਾਂ ਤਰ੍ਹਾਂ ਨੂੰ ਸੱਟ ਲੱਗੀਆਂ ਹਨ, ਜਿਹਨੂੰ ਡਾਟਾ ਕੱਟ ਇਲਾਜ ਕਰਵਾਉਣ ਲਈ ਭੇਜ ਦਿੱਤੇ ਗਏ ਹਨ। ਝਗੜੇ ਦੇ ਵਧੀ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਪਹਿਲਾਂ ਉਹ ਲੜਦੇ ਨਜ਼ਰ ਆਉਂਦੇ ਹਨ, ਉਸ ਤੋਂ ਬਾਅਦ ਐਕਟਿਵਾ ਨੂੰ ਅੱਗ ਲਗਾ ਦਿੰਦੇ ਹਨ, ਜੋ CCTV ਵੀਡੀਓ ਦੇ ਵਿੱਚ ਕੈਚ ਹੋਈ ਵੀਡੀਓ ਦੇਖ ਸਕਦੇ ਹੋ। ਪੁਲਿਸ ਦਾ ਕਹਿਣਾ ਕਿ ਦੋਵੇਂ ਧਿਰਾਂ ਦੇ ਖੂਹ ਪਲ ਪਲ ਇਲਾਕੇ ਵਿੱਚ ਰਹਿਣ ਹਨ ਅਤੇ ਮਾਮਲਾ ਗਹਿਰਾਈ ਨਾਲ ਜਾਂਚ ਕੀਤਾ ਜਾ ਰਿਹਾ ਹਨ ਅਤੇ CCTV ਦੇ ਆਧਾਰ ਤੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਦੂਜੇ ਪਾਸੇ ਪੀੜਤ ਪਰਿਵਾਰ ਨੇ ਗੰਭੀਰ ਇਲਜ਼ਾਮ ਲਗਾਏ ਗਏ ਹਨ ਕਿ ਉਹਨਾਂ ਦੇ ਭਤੀਜਾ ਕਟਿੰਗ ਕਰਵਾਉਣ ਲਈ ਗਿਆ ਸੀ, ਇਸ ਦੌਰਾਨ ਨੌਜਵਾਨ ਉੱਥੇ ਗਏ ਤਾਂ ਉਹਨਾਂ ਨੇ ਭਤੀਜੇ ਨਾਲ ਕੁੱਟਮਾਰ ਕੀਤੀ, ਉਸ ਤੋਂ ਬਾਅਦ ਐਕਟਿਵਾ ਨੂੰ ਅੱਗ ਲਗਾ ਦਿੱਤੀ ਗਈ। ਪੀੜਤਾਂ ਮੁਤਾਬਕ ਇਹ ਚਾਰ ਨੌਜਵਾਨ ਸਨ। ਪਰਿਵਾਰ ਨੇ ਦੱਸਿਆ ਕਿ ਮੁਹੱਲੇ ਮੋਤਬਰ ਇਲਾਕਿਆਂ ਵੱਲੋਂ ਰਾਜੀਨਾਮਾ ਵੀ ਕਰਵਾਇਆ ਗਿਆ ਸੀ, ਪਰ ਇਸ ਦੇ ਬਾਵਜੂਦ ਵੀ ਕੁਝ ਤੇਜ਼ਧਾਰ ਹਥਿਆਰਾਂ ਨੂੰ ਲੈ ਕੇ ਇਲਾਕੇ 'ਚ ਘੁੰਮ ਰਹੇ ਸਨ ਤੇ ਧਮਕੀ ਦੇ ਰਹੇ ਸਨ। ਘਟਨਾ ਦੀ ਮਿਲੀ ਜਾਣਕਾਰੀ ਅਨੁਸਾਰ ਪੁਲਿਸ ਮੌਕੇ 'ਤੇ ਪੁੱਜੀ ਹੈ ਤੇ ਦੋਵੇਂ ਤਰ੍ਹਾਂ ਨੌਜਵਾਨ ਕਾਬੂ ਕਰ ਲਏ ਗਏ ਹਨ ਤੇ ਦੋ ਹੋਰ ਫਰਾਰ ਹੋ ਗਏ ਹਨ। ਪੁਲਿਸ ਪੀੜਤਾਂ ਨੂੰ ਇਨਸਾਫ਼ ਦਾ ਭਰੋਸਾ ਦਿਵਾਇਆ ਗਿਆ ਤੇ ਪੁਲਿਸ ਵੱਲੋਂ ਬਣਦੀ ਕਾਰਵਾਈ ਕੀਤੀ ਜਾਵੇਗੀ। ਤਸਵੀਰਾਂ ਵੀ ਦੇਖ ਸਕਦੇ ਹੋ, ਜੋ ਐਕਟਿਵਾ ਹੈ ਉਹ ਅੱਗ ਲੱਗੀ ਹੋਈ ਹੈ ਤੇ ਮੱਚਦੀ ਨਜ਼ਰ ਆ ਰਹੀ ਹੈ, ਤਸਵੀਰਾਂ ਵਿੱਚ ਦੇਖ ਸਕਦੇ ਹੋ। ਅਤੇ ਇਸ ਮੌਕੇ ਤੇ ਪੁਲਿਸ ਦੇ ਅਧਿਕਾਰੀ ਪਹੁੰਚੇ ਹਨ ਅਤੇ ਇਸ ਮੌਕੇ ਤੇ ਤਸਵੀਰਾਂ ਦੇ ਤੁਹਾਡੇ ਨਾਲ ਸਾਹਮਣੇ ਸਾਂਝੀਆਂ ਕੀਤੀਆਂ ਜਾ ਰਹੀਆਂ ਹਨ, ਜਿੱਥੇ ਦਿਖਾਇਆ ਜਾ ਰਿਹਾ ਵੀ ਐਕਟਿਵਾ ਕਿਵੇਂ ਮੱਚਦੀ ਨਜ਼ਰ ਆ ਰਹੀ ਹੈ। ਅਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਹਾਂਜੀ ਭਾਜੀ, ਕੀ ਮਾਮਲਾ ਸੀ ਜਿਹੜਾ ਇਸ ਭੱਲੇ ਵਾਲੇ ਖੂਹ 'ਚ ਲੜਾਈ ਹੋਈ ਹੈ, ਐਕਟਿਵਾ ਪੂਰੀ ਫੂਕ ਦਿੱਤੀ ਗਈ ਹੈ?
ਸਰ, ਮਾਮਲਾ ਇਹ ਹੈਗਾ ਸੀ ਕਿ ਭਤੀਜਾ ਮੇਰਾ ਸੀ ਉੱਧਰ ਗਿਆ ਸੀ, ਆਪਣਾ ਕਟਿੰਗ ਕਰਾਉਣ ਗਿਆ ਸੀ, ਠੀਕ ਆ। ਉੱਥੇ ਮੁੰਡਾ ਸੰਚਿਤ, ਇਹ ਦੋ ਮੁੰਡੇ, ਇੱਕ ਲਵ ਹੈਗਾ ਮੁੰਡਾ, ਲਵ ਸ਼ੂਟਰ ਕਹਿੰਦੇ ਉਹਨੂੰ, ਇੱਕ ਮੁੰਡਾ ਬਿੱਲੂ ਦਾ ਹੈਗਾ ਜੀ। ਇਹ ਤਿੰਨੋਂ ਜਣੇ ਨਾ ਰੱਸੀ ਪੈ ਗਏ। ਉੱਥੇ ਗੱਲ ਹੋਈ ਕਿ ਇਹਨਾਂ ਦੀ ਪੁਰਾਣੀ ਕੋਈ ਗੱਲ ਕੀ ਨਹੀਂ ਆ, ਇੱਕ ਦੂਜੇ ਨੂੰ ਬ- ਵੇਖਣ ਵੇਖਣ ਤੋਂ ਗੱਲ ਇਹਨਾਂ ਦੀ ਹੋਈ ਆ। ਉਹਨਾਂ ਫੜ ਕੇ ਮੇਰੇ ਭਤੀਜੇ ਨੂੰ ਕੁੱਟਿਆ ਪਹਿਲਾਂ, ਠੀਕ ਆ। ਉਸ ਤੋਂ ਬਾਅਦ ਉਹਦੀ ਐਕਟਿਵਾ ਨੂੰ ਅੱਗ ਲਾਤੀ ਉਹਨਾਂ ਨੇ। ਆਹ ਗੱਲ ਹੋਈ ਤੇ ਮੁੰਡੇ ਫੜ ਕੇ ਤੇ ਥਾਣੇ ਫੜਾਤੇ ਆ।
ਕਿੰਨੇ ਕੇ ਜਾਣੇ ਸੀ?
ਇਹ ਚਾਰ ਜਣੇ ਗਏ ਸਰ ਇਹ।
ਤੇ ਫੜੇ ਗਏ ਮੁੰਡੇ?
ਦੋ ਫੜੇ ਗਏ ਆ।
ਤੇ ਐਕਟਿਵਾ ਪੂਰੀ ਸੜ ਗਈ ਹੈ ਜੀ?
ਪੂਰੀ ਸੜ ਗਈ ਸਰ, ਸਾਡੇ ਕੋਲ ਵੀਡੀਓ ਹੈਗੀ ਵੀ ਐਕਟਿਵਾ ਦੀ।
ਨਹੀਂ, ਕੋਈ ਇਹਨਾਂ ਦੀ ਕੋਈ ਪਹਿਲਾਂ ਦੀ ਦੁਸ਼ਮਣੀ ਸੀ ਤੇ
ਨਹੀਂ, ਦੁਸ਼ਮਣੀ ਕੋਈ ਨਹੀਂ ਏ, ਹੁਣੇ ਗੱਲ ਹੋਈ ਆ ਵੇਖਣ ਵੇਖਣ ਚ ਹੀ ਇਹਨਾਂ ਦੀ ਬਸ।
ਤੇ ਲੜਾਈ ਅੱਗੇ ਉਮਰ ਕਿੰਨੀ ਕੁ ਇਹਨਾਂ ਦੀ?
ਉਮਰ ਸਰ ਹੋਲੀ ਨਾ ਸਤਾਰਾਂ ਸਤਾਰਾਂ ਸਾਲ ਦੇ ਹੈਗੇ ਜੇ।
ਦੋਵੇਂ ਦੋਵੇਂ ਬਸ ਜਿਹੜੀਆਂ ਜਿਨ੍ਹਾਂ ਨੇ ਕੁੱਟੇ
ਨਹੀਂ, ਉਹ ਮੁੰਡਾ ਦੂਜਾ ਸੰਚਿਤ ਮੁੰਡਾ ਹੈਗਾ, ਉਹਦੀ ਉਮਰ ਜ਼ਿਆਦਾ ਹੈਗੀ ਜੇ, ਤੇ ਉਹ ਜਿਹੜਾ ਇੱਕ ਹੋਰ ਹੈਗਾ ਲ- ਲੱਕੀ ਮੁੰਡਾ, ਉਹਦੀ ਘੱਟ ਉਮਰ ਜੇ, ਬਿੱਲੂ ਦਾ ਮੁੰਡੇ ਦੀ।
ਤੇ ਅ, ਤੇ ਪੁਲਿਸ ਪਹੁੰਚ ਗਈ ਸੀ ਮੌਕੇ ਤੇ?
ਪੁਲਿਸ ਵਾਲੇ ਮੁੰਡੇ ਤੇ ਇੱਥੇ ਆਪ ਲੈ ਕੇ ਆਏ ਸਰ।
ਤੇ ਤੁਸੀਂ ਲੈ ਕੇ ਆਏ?
ਹਾਂਜੀ।
ਮੁੰਡੇ ਫੜੇ ਗਏ ਆ?
ਮੁੰਡੇ ਫੜੇ ਗਏ, ਦੋ ਫੜੇ ਗਏ ਆ, ਦੋ ਨਹੀਂ ਫੜੇ ਗਏ।
ਤੇ ਪੁਲਿਸ ਵਾਲਿਆਂ ਨੂੰ ਤੁਸੀਂ ਗੱਲਬਾਤ ਕੀਤੀ ਹੁੰਦੀ, ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਉਹ ਸਰ ਡਰ ਕੱਢਿਆ ਉਹਨਾਂ ਨੇ।
ਅੱਛਾ ਜੀ।
ਹਾਂਜੀ, ਕਹਿੰਦੇ ਕੋਈ ਇਨਸਾਫ ਹੋਏਗਾ, ਜਿਹੜਾ ਗਲਤ ਹੈਗਾ ਕਾਰਵਾਈ ਕਰਾਂਗੇ ਉਹਦੇ ਤੇ।
ਠੀਕ।
ਕਿਰਚਾ ਉਹਨਾਂ ਕੋਲ ਹੀ, ਕਿਰਚਾ ਮਾਰ ਲੱਗੇ ਕਿ ਮੁੰਡਾ ਛੁਡਾ ਕੇ ਲਿਆਇਆ ਉਹਨਾਂ ਨੇ।
ਕਿਰਚਾ ਲੈ ਕੇ
ਕਿੱਥੋਂ ਦਾ ਮਾਮਲਾ, ਕਿੱਥੋਂ ਦਾ ਜੀ?
ਇਹ ਭੱਲੇ ਲਿਖੋ ਦਾ ਸਰ ਹੈਗਾ ਜੇ, ਬਾਅਦ ਦਾਤਰਾ ਲੈ ਦਾਤਰਾ ਲੈ ਘੁੰਮਦੇ ਆ, ਠੀਕ ਹੈ। ਰਾਤੀ ਮਹੱਲੇ ਚ ਕਿਤੇ ਆਏ, ਸਾਨੂੰ ਪਤਾ ਨਹੀਂ ਆ, ਠੀਕ ਹੈ। ਰਾਤੀ ਪੰਜ ਛੇ ਜਣੇ ਆਏ ਰਾਤੀ ਵੀ ਇਹ। ਹੁਣ ਵੀ ਤਿੰਨ ਮੋਟਰਸਾਈਕਲ ਲੈ ਗਏ ਸੀ, ਤਿੰਨ ਤਿੰਨ ਜਣੇ ਬੈਠੇ ਹੋਏ ਸੀ। ਮਹੱਲੇ ਦੇ ਮੋਹਦਰ ਬੰਦੇ ਗਵਾਹ ਗਏ ਇੱਥੇ ਕਿ ਜਦੋਂ ਬੜਕਾ ਮਾਰੀ ਇਹਨਾਂ ਨੇ ਤੇ ਗਾਲਾਂ ਕੱਢ ਕੇ ਗਏ ਆ।
ਤੇ ਰਹਿਣ ਵਾਲੇ ਕਿੱਥੋਂ ਦੇ ਆ ਮੁੰਡੇ ਜਿਹਨੇ?
ਇਹ ਮੁੰਡੇ ਪਰ ਲਾਗੇ ਦੇ ਰਹਿਣ ਵਾਲੇ, ਭੱਲੇ ਰੱਖੋ ਦੇ ਰਹਿਣ ਵਾਲੇ ਭਾਈ ਇਹ।
ਉਹ ਮੁੰਡੇ ਉੱਥੋਂ ਦੇ ਰਹਿਣ ਵਾਲੇ ਆ?
ਹਾਂਜੀ।
ਤੇ ਜਿਹਦੇ ਸੱਟਾਂ ਸੱਟਾਂ ਲੱਗੀਆਂ ਉਹ ਕਿੱਥੋਂ ਦੇ ਰਹਿਣ ਵਾਲੇ?
ਉਹ ਬੈਂਕ ਵਾਲੀ ਗਲੀ ਦੇ ਰਹਿਣ ਵਾਲਾ ਸਰ ਉਹ।
ਕਿੱਥੋਂ ਦਾ ਜੀ?
ਬੈਂਕ ਵਾਲੀ ਗਲੀ ਗਲੀ ਦਾ।
ਠੀਕ ਹੈ ਜੀ।
ਅੱਗ ਲਾਈ ਹੈ?
ਇਹ ਆਪਸ ਵਿੱਚ ਪਹਿਲਾਂ ਦੋਸਤ ਸੀ ਜੀ, ਮੁੜ ਕੇ ਲੜ ਪਏ ਜੀ ਤੇ ਲੜਨ ਤੋਂ ਬਾਅਦ ਇਹਨਾਂ ਨੇ ਉਧਰ ਵੀ ਦੋਵਾਂ ਤਰ੍ਹਾਂ ਦੇ ਸੱਟਾਂ ਲੱਗੀਆਂ ਤੇ ਡਾਕ ਡਾਕਟਰ ਦੋਵਾਂ ਨੂੰ ਦੇ ਦਿੱਤੇ ਜੀ।
ਕਿੱਥੋਂ ਦੇ ਰਹਿਣ ਵਾਲੇ ਆ ਜੀ?
ਉਸ ਖੂਹ ਭੱਲੇ ਵਾਲੇ ਦੇ ਹੀ ਹੈ ਜੀ।
ਅੱਛਾ, ਨਹੀਂ ਲਾਈ ਕਿਉਂ, ਅੱਗ ਕਿਉਂ ਲਾਈ ਐਕਟਿਵਾ ਨੂੰ ਇਹਨਾਂ ਨੇ?
ਹਾਂ। ਆਪਸ ਵਿੱਚ ਜੋ ਲੜਾਈ ਦੇ ਦੌਰਾਨ ਹੀ ਇਹਨਾਂ ਦੀ ਤਹਿਸ ਤੂਸ ਹੱਥ ਲਾਤੀ ਤੁਹਾਨੂੰ।
ਅੱਛਾ, ਤੇ ਐਕਟਿਵਾ ਕਿਹਦੀ ਸੀ?
ਐਕਟਿਵਾ ਅਹ, ਹਣੀ ਹੋਣਾ ਦੀ।
ਅੱਛਾ, ਕੋ ਨਹੀਂ ਪੈਟਰੋਲ ਨਾਲ ਅੱਗ ਲਾਈ ਇਹਨੇ, ਕਿੱਦਾਂ ਇਹਨੇ ਅੱਗ ਲਗਾਈ?
ਇਹ ਨਹੀਂ, ਇਹ ਜੀ ਜਾਂਚ ਦਾ ਵਿਸ਼ਾ, ਜਾਂਚ ਕਰਕੇ ਦੱਸਦਾ ਕਿਸ ਤਰ੍ਹਾਂ ਦੀ।
ਇਹ ਕਿੱਥੋਂ ਦੇ ਰਹਿਣ ਵਾਲੇ, ਕੀ ਇਹਨਾਂ ਦਾ ਨਾਮ ਹੈ?
ਇਹ ਇੱਕ ਨਾ ਸਮਾਇਕ ਖੂਹ ਭੱਲੇ ਵਾਲੇ ਦੇ।
ਖੂਬ ਲੈ ਲਓ।
ਅੱਛਾ, ਕੀ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਹਾਂਜੀ। ਸਾਡੇ ਨੂੰ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਜਾਏਗਾ, ਜੋ ਕਾਰਵਾਈ ਬਣਦੀ ਕਰਾਂਗੇ।
ਤੇ ਕੋਈ ਜ਼ਖਮੀ ਵੀ ਹੋਇਆ ਜੀ?
ਹਾਂ, ਜ਼ਖਮੀ ਦੋਵੇਂ ਤਰ੍ਹਾਂ ਜੀ, ਦੋਵੇਂ ਤਰ੍ਹਾਂ ਨੂੰ ਡਾਕਟਰ ਕੱਟ ਕੇ ਤੇ ਮਲਾਈ ਕਰਾਉਣ ਲੱਗੇ।